21 14 ਤਾਰੀਖ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਿਆਂ ਚੋਣਾ ਪਾਈਆਂ ਗਏ ਸਨ ਜਿਨ੍ਹਾਂ ਦੇ ਬੈਲਟ ਬਾਕਸ ਤੂਰੀ ਦੇ ਯੂਨੀਵਰਸਿਟੀ ਕਾਲਜ 베ਰ ਨਾਲ ਵਿਖੇ ਰੱਖੇ ਪੂਰੀ ਨਿਗਰਾਨੀ ਵਿੱਚ ਰੱਖੇ ਗਏ ਨੇ ਜਿਨ੍ਹਾਂ ਦੀ ਨਿਗਰਾਨੀ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਪੂਕਤਾ ਪ੍ਰਿੰਤਜ਼ਾਮ ਕੀਤੇ ਗਏ ਹਨ ਅੱਜ ਕਾਲਜ ਵਿਖੇ ਪ੍ਰਸ਼ਾਸਨ ਵੱਲੋਂ ਸਰਕਾਰੀ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜਿਨ੍ਹਾਂ ਨੇ ਕੱਲ ਨੂੰ ਵੋਟਾਂ ਦੀ ਗਿਣਤੀ ਕਰਨੀ ਹੈ ਇਸ ਦੀ ਜਾਣਕਾਰੀ ਤੂਰੀ ਦੇ ਐਸ ਡੀ ਐਮ ਤੇ ਡੀ ਐਸ ਪੀ ਤੂਰੀ ਵੱਲੋਂ ਦਿੱਤੀ ਗਈ ਹੈ ਅਤੇ ਕਿਸ ਤਰ੍ਹਾਂ ਵੋਟਾਂ ਜੋ ਸਹੀ ਤਰੀਕੇ ਨਾਲ ਹਨ ਉਹਨਾਂ ਦੀ ਗਿਣਤੀ ਕਰਨੀ ਹੈ ਜਿੰਨੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਾਊਂਟਿੰਗ ਜਿਹੜਾ ਸਟਾਫ ਆ ਚੁੱਕਿਆ ਹੈ ਤੇ ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ ਤਾਂ ਪੂਰੇ ਮੁਕੰਮਲ ਪ੍ਰਬੰਧ ਕਰ ਚੁੱਕੇ ਗਏ ਨੇ ਤੇ ਪੂਰੀ ਸਿਕਿਉਰਿਟੀ ਦੇ ਨਾਲ ਅਸੀਂ ਇੱਥੇ ਪ੍ਰਬੰਧ ਕੀਤੇ ਹੋਏ ਨੇ ਬਿਲਕੁਲ ਫ੍ਰੀ ਟਰਾਂਸਪੇਰੈਂਟ ਜਿਹੜੀ ਹੈਗੀ ਉਹ ਕਾਊਂਟਿੰਗ ਦਾ ਪ੍ਰੋਸੈਸ ਕੀਤਾ ਜਾਵੇਗਾ ਤੇ 12 ਟੇਬਲ ਇਸ ਚੀਜ਼ ਲਈ ਲਗਾਏ ਗਏ ਨੇ ਜਿੱਥੇ ਵਿੱਚ 13 ਰਾਊਂਡ ਦੇ ਵਿੱਚ ਆਪਣੇ ਧੂਰੀ ਬਲੌਗ ਦੀ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਹੈ ਜਿਹੜੇ ਵੈਲਟ ਬਾਕਸ ਨੇ ਖੁੱਲੇ ਜਾਣਗੇ ਤੇ ਉਹਨਾਂ ਦੀ ਕਾਊਂਟਿੰਗ ਕੀਤੀ ਜਾਵੇਗੀ ਜਿਹੜੀ ਅੱਜ ਪੇੜੀ ਦਿੱਤੀ ਗਈ ਹੈ ਕਿੰਨੇ ਅਧਿਕਾਰੀਆਂ ਨੂੰ ਤੇ ਉਹ ਬਿਲਕੁਲ ਉਹਨਾਂ ਦੇ ਵਿੱਚ ਕਾਊਂਟਿੰਗ ਸੁਪਰਵਾਈਜ਼ਰ ਤੇ ਕਾਊਂਟਿੰਗ ਅਸਿਸਟੈਂਟ ਦੋਨੋਂ ਤਰੀਕੇ ਦਾ ਸਟਾਫ ਹੈ ਜੋ ਟੇਬਲਸ 'ਤੇ ਰਹਿ ਕੇ ਕਾਊਂਟਿੰਗ ਕੰਪਲੀਟ ਕਰਾਵੇਗਾ। ਕੁੱਲ 12 ਟੀਮਾਂ ਆਪਣੀਆਂ ਆ ਗਈਆਂ ਨੇ। ਜਿਵੇਂ ਤੁਸੀਂ ਜਾਣਦੇ ਹੋ 14 ਤਰੀਕ ਨੂੰ ਇਲੈਕਸ਼ਨਸ ਹੋਈਆਂ ਸੀਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਤੇ ਉਸ ਤੋਂ ਬਾਅਦ ਜਿੰਨੇ ਵੀ ਵੈਲਟ ਬਾਕਸੇਸ ਤੇ ਵੈਲਟ ਪੇਪਰਸ ਨੇ ਅਸੀਂ ਇੱਥੇ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਬੜਾ ਸਿਕਿਉਰਲੀ ਸਟ੍ਰੌਂਗ ਰੂਮ ਦੇ ਵਿੱਚ ਰੱਖੇ ਹੋਏ ਨੇ 24 ਘੰਟੇ ਗਾਰਡ ਇੱਥੇ ਲੱਗੀ ਹੋਈ ਹੈ ਰਾਉਂਡ ਦੀ ਕਲੌਕ ਚੱਲ ਰਹੀ ਹੈ। ਤੇ ਗੈਸਟਡ ਆਫਸਰਸ ਵੱਲੋਂ ਐਸਐਚਓ ਸਹਿਬਾਨ ਵੱਲੋਂ ਤੋਂ ਡਿਊਟੀ ਆਫਸਰਸ ਵੱਲੋਂ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਂਦੀਆਂ ਪ੍ਰੋਪਰ ਰਜਿਸਟਰ ਦੇ ਵਿੱਚ ਐਂਟਰੀਜ਼ ਹੋ ਰਹੀਆਂ ਨੇ ਤੇ ਹੁਣ 17 ਨੂੰ ਜਦ ਸਵੇਰੇ ਇਲੈਕਸ਼ਨਸ ਨੇ ਜਿਵੇਂ ਰਿਟਰਨਿੰਗ ਆਫਸਰ ਸਹਿਬਾਨ ਵੱਲੋਂ ਤਿਆਰ ਕੀਤਾ ਗਿਆ ਪ੍ਰੋਗਰਾਮ ਕਿੱਥੋਂ ਐਂਟਰੀ ਹੋਵੇਗੀ ਕਿੱਥੋਂ ਐਗਜ਼ਿਟ ਹੋਵੇਗੀ ਤੇ ਸਾਰੇ ਸਕਿਉਰਿਟੀ ਮੈਜਰਸ ਅਸੀਂ ਧਿਆਨ ਵਿੱਚ ਰੱਖੇ ਨੇ ਜਿਹੜੇ ਸਾਡੇ ਅੰਦਰ EMPLOYEES ਜਿਹੜੇ ਕਾਊਂਟਿੰਗ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਉਹਨਾਂ ਨੂੰ ਸਪੈਸ਼ਲ ਹਦਾਇਤ ਕੀਤੀ ਗਈ ਹੈ ਵੀ ਕੋਈ ਵੀ ਐਡੀਸ਼ਨਲ ਬੰਦਾ ਕੋਈ ਵੀ ਮੋਬਾਈਲ ਫੋਨ ਕਿਸੇ ਵੀ ਤਰੀਕੇ ਦਾ ਖਿੜ ਕਿਸੇ ਵੀ ਅਨ ਅਥੋਰਾਈਜ਼ਡ ਪਰਸਨ ਨਾਲ ਕਿਸੇ ਵੀ ਤਰੀਕੇ ਦੀ ਵਾਰਤਾ ਕਰਨੇ ਬਿਲਕੁਲ ਸਖਤ ਹਦਾਇਤਾਂ ਉਹਨਾਂ ਨੂੰ ਪਾਸ ਕੀਤੀਆਂ ਗਈਆਂ ਨੇ ਤੇ ਪੂਰੇ ਪੁਖਤਾ ਅਸੀਂ ਸਿਕਿਉਰਿਟੀ ਮੈਜਰਸ ਲੈ ਰਹੇ ਹਾਂ ਕਿੰਨੀਆਂ ਟੀਮਾਂ ਲਗਾਈਆਂ ਨੇ ਇੱਥੇ ਜਿਹੜੀਆਂ ਸਿਕਿਉਰਿਟੀ ਦੇ ਵਿਊ ਨੂੰ ਦੇਖਦੇ ਹੋਏ ਅਸੀਂ ਇੱਥੇ ਦੋ ਟੀਮਾਂ ਲਾਈਆਂ ਜਿਹੜੀ ਇੱਕ ਰੂਮ ਦੇ ਬਾਹਰ ਕਾਊਂਟਿੰਗ ਦੇ ਬਾਹਰ ਇੰਟਰਨਲ ਕਾਲਜ ਦੇ ਅੰਦਰ ਤੇ ਬਾਹਰ ਜਿਹੜੀ ਆਊਟਰ ਬਾਉਂਡਰੀ ਹੈਗੀ ਉਹਦੇ ਉੱਪਰ ਸੈਕੰਡ ਟੀਮ ਲਾਈ ਗਈ ਹੈ ਤੇ ਨਾਲ ਡੀਐਸਪੀ ਧੂਰੀ ਮੈਂ ਗੁਰਪ੍ਰੀਤ ਸਿੰਘ ਤੇ ਨਾਲ ਮੇਰੇ ਐਸਐਚਓ ਸਦਰ ਹੋਣਗੇ ਜਿਹੜੇ ਅਸੀਂ 24 ਆਵਰਸ ਅੱਜ ਤੋਂ ਸਟਾਰਟ ਕਰਕੇ ਇੱਥੇ ਪੂਰਾ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕਰਾਂਗੇ। ਕਿੰਨੀ ਕੀਤੀ ਇਹਦੀ ਸੀਸੀਟੀਵੀ ਕੈਮਰਾ ਲਕੀ ਸੀਸੀਟੀਵੀ ਕੈਮਰੇ ਕਿੰਨੇ ਲਗਾਏ ਗਏ ਨੇ? ਸੀਸੀਟੀਵੀ ਕੈਮਰਾ ਜਿਵੇਂ ਤੁਸੀਂ ਦੇਖ ਸਕਦੇ ਹੋ ਅੰਦਰ ਆਲਰੇਡੀ 3-4 ਕੈਮਰਾਜ਼ ਲੱਗੇ ਹੋਏ ਨੇ ਜਿਹੜੇ ਕਾਲਜ ਦੇ ਬਾਹਰ ਐਕਸਟਰਨਲ ਏਰੀਆ ਬਾਉਂਡਰੀਜ਼ ਆ ਉੱਥੇ ਲੱਗੇ ਹੋਏ ਨੇ ਜਿੱਥੋਂ ਐਂਟਰੀ ਹੋਏਗੀ ਐਗਜ਼ਿਟ ਹੋਏਗੀ ਟੀਮਾਂ ਦੀ ਪਾਰਟਿਸਿਪੇਟ ਜਿਹੜੇ ਕੋਲੀਗਜ਼ ਕਰ ਰਹੇ ਨੇ ਆਰਓ ਸਾਹਿਬ ਦੀ ਟੀਮ ਪਾਰਟਿਸਿਪੇਟ ਕਰ ਰਹੀ ਹੈ ਉਹ ਸਾਰੇ ਬੰਦੇ ਜਿੰਨੇ ਵੀ ਐਂਟਰ ਹੋਣਗੇ ਬਾਹਰ ਆਉਂਦੇ ਨੇ ਸਾਰੇ ਸੀਸੀਟੀਵੀ ਦੀ ਨਿਗਰਾਨੀ ਹੇ ਲੋਕਾਂ ਨੂੰ ਸਾਰਿਆਂ ਨੂੰ ਇਹੀ ਸਨੇਹਾ ਜੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪੀਸਫੁੱਲਲੀ ਧੂਰੀ ਬਲੌਗ ਦੇ ਵਿੱਚ ਆਪਣੀ ਮਤਦਾਨ ਪਾਇਆ ਹੈਗਾ ਤੇ ਇੱਥੇ ਕਾਊਂਟਿੰਗ ਦੇ ਵੇਲੇ ਹਰ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਪੁਲਿਸ ਵੱਲੋਂ ਪੂਰੇ ਸਕਿਉਰਿਟੀ ਮੈਜਰ ਲਿਤੇ ਜਾ ਰਹੇ ਨੇ ਕਿਸੇ ਵੀ ਤੁਹਾਨੂੰ ਪ੍ਰਭਾਵ ਦਾ ਦਬਾਅ ਦੇ ਹੇਠ ਇਹ ਚੀਜ਼ ਦੀ ਵਿਚਾਰ ਨਹੀਂ ਮੰਚ ਲਿਆਉਣਾ ਚਾਹੀਦਾ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਸ਼ਰਾਰਤ ਹੋ ਸਕਦੀ ਹੈ